ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome again ਆਪਣੇ ਨਵੇਂ ਵਲੌਗ 'ਚ। ਤੇ ਅੱਜ ਭਰਾ ਆਪਣੇ ਮੰਨੂ ਦਾ ਤੇਲ ਚੜ੍ਹਨਾ ਸੀ ਤੇ ਰੱਬ ਨੇ ਬਦਲਾ ਲੈ ਲਿਆ ਜ਼ਿਆਦਾ ਹੀ, ਪਤਾ ਨਹੀਂ ਕਿਹੜਾ ਵੈਰ ਸੀ। ਤੇ ਆਹ ਸਾਰੇ ਆਪਣੇ ਨੂੰ ਜਾਣਦੇ ਤੁਸੀਂ, ਪਿਛਲੇ ਵਲੌਗਾਂ 'ਚ ਵੀ ਵੇਖਿਆ ਭਰਾ ਨੂੰ, ਜੱਗਾ। ਤੇ ਆਹ ਵੀਰ ਆਪਣਾ ਜੋਸ਼ੀ, ਤੇ ਬਹੁਤ ਘੈਂਟ ਬੰਦਾ ਹੈ ਇਹ ਵੀ। ਤੇ ਆਹ ਵੇਖੋ ਬਾਰਿਸ਼ ਚੱਲਣ ਡਈ ਆ, ਆਹ ਸਾਰੀ ਡੈਕੋਰੇਸ਼ਨ ਕੀਤੀ ਸੀ ਤੇ ਸਾਰਾ ਹੀ ਬੇੜਾ ਗਰਕ ਹੋ ਗਿਆ। ਆਹ ਹੁਣ ਚੱਲਣ ਡੀਆਂ ਤਿਆਰੀਆਂ, ਹੁਣ ਜੁਗਾੜ ਆਪਣਾ ਪੰਜਾਬੀਆਂ ਵਾਲਾ ਕੀਤਾ ਵਾ। ਆਂਟੀ ਆ ਭੂਤਾਂ ਵਾਲਾ ਨਕਸ਼ਾ ਰੈਡੀ ਕਰਨ ਡਈ ਆ। ਵਿਆਹ ਵਾਲਾ ਮੁੰਡਾ ਕਿੱਥੇ ਆ? ਆ ਜਾਓ ਆ ਜਾਓ, ਭਿੱਜ ਜਾਣਾ ਆਪਾਂ। ਸਾਰੇ ਵੇਟ ਕਰਨ ਡੇ ਨੇ। ਆ ਵਿਆਹ ਵਾਲਾ ਮੁੰਡਾ। ਚਲੋ, ਕਿੱਦਾਂ ਦਾ ਫੀਲ ਹੋਣ ਡਿਆ ਤੁਹਾਨੂੰ? ਕਹਿੰਦਾ ਬਹੁਤ ਮਾੜਾ। ਇੱਧਰ ਤਿਆਰੀਆਂ ਹੋਣ ਡੀਆਂ। ਆਂਟੀ ਕੀ ਕਹਿਣ ਡੇ ਜੇ? ਆਂਟੀ ਕੋ ਕਹਿਣ ਡੇ। ਚਲੋ ਆਹ ਦੇਖੋ ਕੀ ਹੋ ਰਿਹਾ ਹੈ। ਮੈਨੂੰ ਪਹਿਲੀ ਵਾਰੀ ਵਿਆਹ ਕਰਾਉਣ ਡਿਆ ਤੇ ਇਦਾਂ ਹੋ ਗਿਆ। ਚਲੋ ਅੱਗੇ ਦੀਆਂ ਕਲਿੱਪਾਂ ਤੁਹਾਨੂੰ ਦਿਖਾਉਂਦੇ ਆ। ਗਰਮਾ ਗਰਮੀ ਚੱਲਣ ਡਈ ਆ ਇੱਥੇ। ਬਣ ਗਈ ਵਧਾਈ, ਮੀਂਹ ਹਟ ਚੁੱਕਿਆ ਹੈ। ਮੁੰਡਾ ਸਾਡਾ ਬੈਠਣ ਵਾਸਤੇ ਰੈਡੀ ਹੈ। ਮੁੰਡੇ ਤੇਰੇ ਰੁਮਾਲ ਸੀ ਕਰ। ਚਲੋ ਜੀ, ਤੁਸੀਂ ਰੈਡੀ ਹੈ ਦੋਵੇਂ ਜਾਣੇ? ਤੁਸੀਂ ਕਰਨਾ ਪਿੱਛੇ ਰਹੋ ਨਾ। ਚਲੋ ਜੀ,
ਆ ਲੋ ਥੱਲਿਆਂ ਦੀ ਆ ਵੀ ਫੜੋ, ਆ ਫੜਿਓ।
ਸ਼ਗਨਾਂ ਦਾ ਕਾਰਜਕ੍ਰਮ ਜਾਰੀ ਹੈ। ਸਾਨੂੰ ਸਮਝ ਤੇ ਕੋਈ ਆਉਣ ਨਹੀਂ ਡਿਆ ਕੀ ਚੱਲਣ ਡਿਆ ਹੈ।
ਫੁਲਕਾਰੀ ਚੈੱਕ ਕਰੋ ਪੰਜਾਬੀਆਂ ਦੀ।
ਆਹ, ਕੀ ਕਹਿਣ ਡਿਆ ਤੂੰ?
ਫੁਲਕਾਰੀ ਦਿਖਾਓ, ਫੁਲਕਾਰੀ।
ਇੱਧਰ ਨੂੰ ਵੇਖੀ ਆ ਮਾੜਾ ਜਿਹਾ। ਕੀ ਹੋਇਆ ਤੈਨੂੰ? ਕੀ ਹੋਇਆ?
ਕੀ ਹੁਣ ਸਾਲੇ ਨੇ ਜਿਆਦੀ ਖਿਲਾਤੀ ਓ।
ਆ ਜੀ ਵਿਆਹ ਵਾਲਾ ਮੁੰਡਾ ਹੈ ਕਿੱਥੇ ਆ? ਮੰਤਰੀ ਸਾਹਿਬ, ਸਤਿ ਸ਼੍ਰੀ ਅਕਾਲ ਬੁਲਾਓ।
ਵਲੌਗ ਬਣਾਉਣਾ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰਿਆਂ ਨੂੰ ਠੀਕ ਠਾਕ ਤੇ
ਵੈਰੀ ਗੁੱਡ। ਚਲੋ
ਇਹ ਆਪਣੀ ਵੀਡੀਓ ਸੱਚੇ ਸੌਦੇ ਵਾਲੇ ਹਾਂ।
ਹਾਂ, ਚਲੋ ਚਲੋ ਚਲੋ,
ਰਹਿ ਗਿਆ ਤਿਆਰੀ ਮੁੰਡੇ ਦੀ। ਤੂੰ ਮੈਂ ਕਹਿੰਦਾ ਉਹ ਤੇ ਬਹਿ ਪੈਰਾਂ 'ਚ।
ਮੁੰਡਾ ਤਿਆਰ ਬਰ ਤਿਆਰ ਹੋ ਚੁੱਕਿਆ ਹੈ। ਰੁਮਾਲ ਲਾ ਦੇ,
ਚੌਂਕ।
ਜਗੇ ਦੋ ਕੁ ਫੋਟੋਆਂ ਖਿੱਚ ਦੇ, ਦੋ ਕੁ ਫੋਟੋਆਂ ਖਿੱਚ ਲਾ।
ਹਾਂਜੀ ਹਾਂਜੀ।
ਫੋਟੋਆਂ ਖਿੱਚ ਜਾ,
ਫੋਟੋਆਂ ਫੋਨ ਤੇ ਮੇਰੇ ਕੋਲ ਹੈ ਨੀ ਯਾਰ, ਗੋਪਾ ਲੈ ਗਿਆ ਕਿਤੇ।
ਮੁੜ ਕੇ ਮੂਵੀ ਵਾਲਿਆਂ ਨੂੰ, ਮੂਵੀ ਵਾਲਿਆਂ ਨੂੰ ਵੇਖਣੀ ਨਾ, ਖਿੱਚ ਲਾ ਫੋਨ ਤੇ।
ਓਏ ਗੋਪੇ ਹੈ ਹੀ ਨਹੀਂ ਇੱਥੇ ਉਹ।
ਤੇ ਤੇਰਾ ਫੋਨ
ਜਾ ਫੋਨ ਲਿਆ, ਫੋਟੋ ਤੇ ਖਿੱਚ।
ਮੰਨੂ ਵਾਲਾ ਫੜ ਲਾ।
ਮੰਨੂ ਵਾਲਾ ਫੜ ਲਾ ਫੋਨ।
ਮੰਨੂ ਤੇਰਾ ਫੋਨ।
ਮਾਂ ਵੀ ਸੁਹਾਗਣ ਤੇਰੀ, ਭੈਣ ਵੀ ਸੁਹਾਗਣ ਵੇ।
ਮਾਮੀ ਵਾਰੇ ਤੇਥੋਂ ਲੱਖ ਕਰੋੜਾਂ ਵੇ ਮੰਨੂਆ ਐਸੋ ਵੇਲੇ, ਐਸੋ ਵੇਲੇ ਤੈਨੂੰ ਪਿੰਦਰ ਦੀਆਂ ਲੋੜਾਂ ਵੇ ਮੰਨੂਆ ਐਸੋ ਵੇਲੇ।
ਮਨਦੀਪ ਹੀ ਗਾੜੀ।
ਐਸੋ ਵੇਲੇ ਤੈਨੂੰ ਮਨਦੀਪ ਦੀਆਂ ਲੋੜਾਂ ਵੇ ਮੰਨੂਆ ਐਸੋ ਵੇਲੇ।
ਜਾਓ ਲਾ ਕੇ ਤੇਲ ਗੁਰਵੰਤਾ।
ਕੋਈ ਨਹੀਂ ਹੋ ਗਿਆ, ਮੀਂਹ ਹਟ ਗਿਆ, ਹਟ ਗਿਆ ਮੀਂਹ। ਉਹ ਚਾਦਰ ਜੀ ਚੁੱਕ ਲਓ ਯਾਰ, ਮੈਂ
ਗਾਮਾ ਰੱਖ।
ਚਲੋ ਜੀ, ਕਰਤੀ ਸ਼ੁਰੂ। ਵਾਹ ਜੀ ਵਾਹ, ਵਾਹ ਜੀ ਵਾਹ, ਤੇਲ ਵਾਲੇ ਦਿਨ ਬਹੁਤ ਹਨੇਰੀ ਆਂਦੀ ਪਈ ਹੈ ਜੀ। ਕੀ ਬਾਤ ਹੈ ਜੀ। ਹਾਂਜੀ, ਵੀਡੀਓ, ਵੀਡੀਓ।
ਛੇਲਣਾ ਨਹੀਂ ਆੜਾ ਆਪਾਂ ਲਾਤਾ ਨਾ।
ਉਹ ਮਾਮਾ ਸਕਰਬ ਡੇ ਕਰਨ। ਓਏ ਜੱਗੇ, ਓਏ ਓ ਜੱਗੇ, ਮਾਮਾ ਹਲਦੀ ਲਾਉਣ ਡੇ ਕਿ ਸਕਰਬ ਡੇ ਜੇ ਕਰਨ? ਲਓ ਜੀ, ਮੁੰਡੇ ਦੇ ਯਾਰਾਂ ਦੋਸਤਾਂ ਨੇ ਹਲਦੀ ਕਾਹਦੀ ਲਾਈ, ਇਹਦੇ ਸਕਰਬ ਹੀ ਕਰਤੀ ਹੈ ਜੀ।
ਲੈ ਉਹਦੇ ਮੂੰਹ 'ਚ ਪਾਤੀ, ਉਹਦੇ ਮੂੰਹ 'ਚ ਪਾਤੀ ਹਲਦੀ, ਉਹਦੇ ਮੂੰਹ 'ਚ ਪਾਤੀ।
ਮੰਨੂ ਜੀ, ਇਹ ਕੀ ਬਣ ਗਿਆ?
ਓਏ ਹੁਣ ਫੋਟੋ ਖਿੱਚੀ।
ਨਵਾਲਾ ਏਦਾਂ ਹੀ ਮਗਰ ਕਰੋ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਸੁਰੇਸ਼।
ਲੈ ਵੀ ਮਿੱਤਰਾ, ਸਾਡੇ ਗਰੁੱਪ ਦੇ ਵਿੱਚੋਂ ਇੱਕ ਹੋਰ ਟੰਗਿਆ ਗਿਆ। ਜੋਸ਼ੀ, ਜੋਸ਼ੀ, ਲੈ ਵੀ ਮਿੱਤਰਾ, ਸਾਡੇ ਗਰੁੱਪ 'ਚ ਇੱਕ ਹੋਰ ਟੰਗਿਆ ਗਿਆ। ਬਾਕੀਆਂ ਨੂੰ ਕਿਸੇ ਨੇ ਦੇਣੀ ਨਹੀਂ ਆ।
ਕਿੱਦਾਂ ਚੱਲਣ ਡਿਆ ਵਾ?
ਓ ਮਹਾਰਾਜ, ਕੀ ਹਾਲ ਚਾਲ ਨੇ ਮਹਾਰਾਜ?
ਵਧੀਆ।
ਅੱਧਾ ਅੱਧਾ ਨਾ ਵੰਡ, ਪੂਰਾ ਪੂਰਾ ਦੇ ਫੇਰ। ਆਪ ਨਾ ਖਾ।
ਨਹੀਂ, ਭਾਵੇਂ ਦੋ ਵੰਡ ਰਹੇ ਹੋਣਾ, ਫਿਰ ਵੀ ਨਹੀਂ ਇਹਦਾ।
ਯਾਰ ਦੇ ਗਾਮੇ ਨੂੰ ਵਿਚਾਰੇ ਨੂੰ।
ਇਹਨੂੰ ਤਿੰਨ ਚਾਰ, ਇਹਨੂੰ ਤਿੰਨ ਚਾਰ ਦੇ, ਇਹਦਾ ਵੀ ਹੋਵੇ।
ਮੈਂ ਤੇ ਖਾ ਲਏ, ਬਹੁਤ ਖਾ ਲਏ। ਇੱਕ ਹੋਰ ਦੇ ਦੇ ਯਾਰ, ਮਿੱਠਾ ਹੀ ਆ। ਲੈ ਦੇ, ਵੰਡਣ ਤਾਂ ਦਿਆ ਨਹੀਂ ਆ।
ਓ ਮੁੰਡੇ ਦੇ ਓਏ। ਆ ਦੇ ਮੁੰਡੇ ਨੂੰ।
ਵਿਆਹ ਕਰਾਉਣਾ?
ਵਿਆਹ ਕਰਾਉਣਾ ਵਾ?
ਮੰਨੂ ਵੱਲ ਵੇਖ ਕੇ ਅੱਖਾਂ ਖੁੱਲ ਗਈਆਂ।
ਉਹ ਕਹਿੰਦਾ ਕਰਾਉਣਾ ਵਾ। ਕਹਿੰਦਾ ਕਰਾਉਣਾ ਵਾ। ਵਿਆਹ ਕਰਾਉਣਾ ਕਹਿੰਦਾ, ਦੇ ਇਹਨੂੰ।
ਆ ਲੈ ਓਏ।
ਜੱਗੇ ਪਾ ਫੋਟੋ ਖਿੱਚ ਆਪਣੀ। ਏਦਾਂ ਹੀ ਰਹਿਣ ਦੇ।
ਆਹ ਜਾ ਕੇ ਆਜੋ।
ਹਾਂ।
ਗੱਲ ਵੀ ਕਹਿੰਦਾ ਮੇਰਾ ਵਿਆਹ ਕਰਾਉਣਾ।
ਓ ਯਾਰ, ਰੁਮਾਲ ਨਹੀਂ ਬੰਨ੍ਹਣ ਵਾਲੇ। ਨਹੀਂ, ਏਦਾਂ ਰਹਿਣ ਦੇ। ਇੱਥੇ ਇੱਥੇ।
ਦੇਖੋ ਬਾ ਫੋਨ ਫੜਾ ਦੇ, ਫੋਟੋ ਕਰ ਲੈਣੀ।
ਰੁਮਾਲ ਨਹੀਂ ਬੰਨਣਾ ਕਿੰਨੇ?
ਭਾਈ
कार्यक्रम खत्म हो चुका है।
हाँ।
ਮੱਠੀਆਂ ਚੱਲ ਰਹੀਆਂ।
ਇੰਨੀ ਲਾਗੇ ਨਾ ਲਿਆ।
ये बंदा बहुत ही हैंडसम लग रहा है।
ਨਹੀਂ ਗੁੱਟ ਤੇ
अभी और लगेगा जब फेस को साफ करेगा ना, ऐसे ऐसे हल्दी के साथ ऐसे ऐसे
ਫੇਸ਼ੀਅਲ ਹੋਏਗਾ ਅਭੀ।
<laughs> ਇੰਨੇ ਬੜੀ ਘੈਂਟ ਹਿੰਦੀ ਬੋਲੀ ਹੋਏ।
मसाज करेगा, ऐसे ऐसे मसाज करेगा ना तो और भी ग्लो आएगा।
ਚਲੋ ਬਈ, ਖੁਸ਼ ਵਾਂ?
ਚੱਲ ਤੇਰਾ ਫੋਨ ਕਿੱਥੇ ਆ?
I am very very happy.
ਚਲੋ, ਪਹਿਲਾ ਬੰਦਾ ਜਿਹੜਾ ਹੈਪੀ ਆ।
ਨਹੀਂ, ਇਹ ਬਾਅਦ ਚ ਪਤਾ ਲੱਗਣਾ 6 ਤਰੀਕ ਤੋਂ
ਬਾਅਦ ਮੈਂ ਟੈਪ ਹੀ
ਅੱਛਾ, ਬਾਅਦ ਚ
ਬਾਅਦ।
ਹੋਣਾ
ਲੱਗੂਗਾ।
After marriage ਪਤਾ ਲੱਗੂਗਾ।
ਅੱਛਾ,
ਫਿਰ।
6 ਤਰੀਕ ਤੋਂ ਬਾਅਦ ਫੇਰ
ਆ ਦਾੜੀ ਕਿੱਥੋਂ ਡਾਈ ਕਰਾਈ ਆ?
ਅਰੇ ਤੂੰ ਹੀ ਕੀਤੀ ਆ।
ਚਲੋ,
ਆਂਦਾ ਵਿਆਹ ਕਰਾਉਣਾ ਮੈਂ, ਮੰਨੂ ਵੱਲ ਵੇਖ ਕੇ ਅੱਖਾਂ ਖੁੱਲ ਗਈਆਂ।
ਕੌਣ ਕਹਿੰਦਾ?
ਆਂਦਾ ਤੂੰ ਤੇਰਾ ਨਹੀਂ ਹੋਣਾ, ਮੈਂ ਤੇਰੇ ਵੱਲ ਵੇਖ ਕੇ ਖੁੱਲ ਗਈਆਂ ਮੇਰੀਆਂ।
ਚਲੋ,
ਨਹੀਂ, ਤਾਂ ਜਿੰਨੇ ਗੁਣੇ ਤੈਨੂੰ ਝੋਲੀ ਚੋਂ ਦੇ ਦਿੱਤੇ ਉਹਨੇ ਨਾ, ਤੇ ਅਜੇ ਵੀ ਤੇਰਾ ਨਾਂ ਹੋਵੇ ਤਾਂ ਮਾੜੀ ਗੱਲ ਆ।
ਇੱਧਰ ਆ ਭਾਜੀ ਆਪਣੇ ਗਾਮਾ ਭਾਜੀ, ਠੀਕ ਆ?
ਹਾਂ,
ਇਹਨਾਂ
ਕੀ ਨਾਂ ਇਹਨਾਂ ਦਾ?
ਦਸਵੇਂ ਮਹੀਨੇ ਦਾ ਵੀ ਆ, ਦਸਵੇਂ ਮਹੀਨੇ।
ਦਾ ਵਿਆਹ ਵਾ ਥੋੜੇ ਚਿਰ ਬਾਅਦ, ਠੀਕ ਆ? ਉਹਨਾਂ ਦੇ ਵਿਆਹ ਜਾਵਾਂਗੇ, ਬਲੌਗ ਬਣਾਵਾਂਗੇ ਫਿਰ ਆ ਭਰਾ ਦੇ ਵਿਆਹ ਜਾ ਕੇ, ਠੀਕ ਆ?
ਠੀਕ ਆ ਜੀ।
ਇਹ ਭਰਾ ਆਪਣਾ ਸ਼ਿੰਦਾ
ਚਿੰਤਾ ਕਰੇ ਯਾਰ।
ਉਹ ਫੋਟੋ ਖਿੱਚਣ ਡਿਆ ਕੋਈ?
ਗਰੇਵਾਲ।
ਸੱਚੀ ਕਿਵੇਂ ਖਲੋਤੇ ਇੱਥੇ?
ਨਹੀਂ ਲੱਗੇ ਖਿਚਾਉਣ।
ਨਹੀਂ ਖਿੱਚਣ ਲੱਗੇ ਆਲਾ ਖਿੱਚੀ ਯਾਰ।
ਖਿੱਚੀ ਵੀਰ ਵਧੀਆ ਜੀ ਫੋਟੋ।
ਆਇਆ ਵੇ ਇੱਥੇ ਆ, ਚੱਲ ਆ ਓਏ।
ਹਾਂ, ਖਲੋ ਬੰਨੇ ਖਲੋਣਾ, ਇਧਰੋਂ ਇਧਰ ਨੂੰ ਖਿੱਚਦਾ।
ਕੱਪੜੇ ਵੀ ਨਹੀਂ।
ਲੋਕਾਂ ਦਾ ਕਹਿੰਦੇ ਵਿਆਹ ਤੋਂ ਬਾਅਦ ਦਿਮਾਗ ਖਰਾਬ ਹੁੰਦਾ, ਤਾਂ ਪਹਿਲਾਂ ਹੀ ਹੋ ਗਿਆ। ਇਹ ਲਿਟਣ ਡਿਆ ਪਿਆ ਇੱਥੇ ਆਣਗੇ ਪੈਰੀ। ਕੀ ਕਰਨ ਡਿਆ ਹੁਣ? ਕਰਕੇ ਵਿਖਾਈ ਫੇਰ।
ਜੋ ਜੋ ਇਹ ਗਾਂਡਾ
ਤੇਰਾ ਮਾਨਸਿਕ ਸੰਤੁਲਨ ਠੀਕ ਵਾ?
I am very ਨਹੀਂ, ਹੁਣ ਹੌਲੀ ਹੌਲੀ
ਚਾਹ ਬਰਾ ਵਿਆਹ ਦਾ।
ਆਹੋ।
ਹੋਣਾ, ਪੈਰ ਸਾਫ਼ ਕਰਨਾ ਮਾਮਾ।
ਚਲੋ, ਅੱਗੇ ਦੀਆਂ ਕਲਿੱਪਾਂ ਤੁਹਾਨੂੰ ਵਿਖਾਉਂਦੇ ਕੀ ਬਣਦਾ ਵਾ। ਹੋਸ਼ ਵਿੱਚ ਰਹੇ ਤੇ
ਹੋਸ਼ ਹੀ ਰਹਿਣਾ ਵਾ ਬਸ, ਥੋੜੇ ਕੁ ਟਾਈਮ ਬਾਅਦ ਤੁਹਾਨੂੰ ਸਰਤਾਜ ਮਿਲੂਗਾ।
ਹੋਸ਼ ਹੀ ਆ। ਮਿਲੂਗਾ ਤੂੰ ਕਿੱਥੇ ਜਾਣਾ ਵਾ?
ਨਹੀਂ ਨਹੀਂ, ਪਾਪਾ ਬਾਅਦ ਚ ਨਹੀਂ, ਥੋੜੇ ਬਣਾਉਣਾ ਛੋੜਾ ਨਾ।
ਹਾਂ।
ਉੱਥੇ ਵੀ ਸਰਤਾਜ ਦੇ ਹਾਲ ਮੈਨੂੰ ਵੇਖਿਓ, ਹਾਲਤ ਕਿੰਨੀ ਘੈਂਟ ਹੋਊਗੀ ਸਰਾ।
ਤੇ ਜੱਗੇ, ਇੱਕ ਗੱਲ ਵਾ, ਇਹ ਨਾ ਸਾਰੇ ਵਲੌਗ ਵੇਖ ਤੇ ਲੈਂਦੇ ਪਰ Subscribe ਨਹੀਂ ਕਰਨਾ ਯਾਰ ਕੋਈ।
ਕੋਈ ਨਹੀਂ, ਕਰਾ ਦਿੰਦੇ ਸਾਰਿਆਂ ਕੋਲ।
ਔਖਾ ਕੰਮ ਹੁੰਦਾ ਕਿ ਨਹੀਂ?
ਬਿਲਕੁਲ ਕਰੋ ਯਾਰ, ਭਰਾ ਨੂੰ Support ਕਰੋ ਸਾਰੇ ਜਣੇ।
ਕਰ ਦਿਆ ਕਰੋ ਯਾਰ,
ਪਤਾ ਕੀ ਕਰੂੰਗਾ?
ਤਰਲਿਆਂ ਤੇ ਆ ਗਿਆ, ਕਰ ਦੋ।
ਰਿਕਵੈਸਟ ਹੀ ਆ ਨਿੱਕੀ ਜੀ।
ਮੈਂ ਵਿਊ ਵਿਖਾਓ ਅੱਜ ਦਾ।
ਵਿਊ ਤੇ ਮੈਂ ਨਾ ਬਹੁਤਾ ਹੀ ਸਿਰਾ ਲੱਗਣ ਡਿਆ ਅੱਜ, ਕਿਆ ਹੀ ਬਾਤਾਂ ਹੋਈਆਂ ਪਈਆਂ ਨੇ।
ਓਏ ਹੋਏ, ਬੰਦੇ ਵੀ ਚੜੇ ਪਏ ਆ।
ਜਾ ਧੋਇਆ ਧੋਇਆ ਫੇਰ ਹੀ ਸੋਹਣਾ ਦਿਖੂਗਾ ਸਾਨੂੰ ਵਲੌਗ 'ਚ।
ਇਹਦਾ ਤੁਸੀਂ ਵੀ ਆਰਾਮ ਲਿਆਂਦੇ ਦਾ
ਮੈਂ ਤੇਰਾ ਗਲਾ ਫੇਸ਼ੀਅਲ ਕਰਾਂ, ਇਕੱਠਾ ਕਰਾਂਗੇ।
ਜਿੰਨਾ ਤੂੰ ਤਾਂ
ਲੋਕ ਬਣਾਏ ਆ ਵੀ ਬਣਾ ਮਾੜਿਆ। ਫੌਜੀ ਸਾਹਿਬ ਭਾਜੀ ਆਏ, ਉਹਨਾਂ ਨੇ ਮਾੜਾ ਇਹ ਵਿੱਚ ਭਾਜੀ ਆਏ, ਫੌਜੀ ਭਾਜੀ ਆਏ ਆਪਣੇ।
ਮੈਨੂੰ ਨਾ ਦਿਖਾਈ, ਮੈਂ ਤੈਨੂੰ ਵਿਖਾਉਣਾ ਹੀ ਮੈਂ ਓਏ। ਆਹ ਬੰਦਾ ਕਹਿੰਦਾ ਮੈਨੂੰ ਨਾ ਵਿਖਾਈ।
ਨਹੀਂ ਨਹੀਂ, ਇਹ ਭਾਜੀ ਆਪਣੇ ਆਏ ਆ ਆਰਮੀ ਯੂਕੇ।
ਨਹੀਂ, ਪੱਗ ਬੰਨ ਕੇ ਆਉਂਗੇ ਫੇਰ ਵੀ ਖਾਵਾਂਗੇ।
ਹਾਂ, ਉਦੋਂ ਉਦੋਂ ਐਦਾਂ ਨਹੀਂ, ਐਦਾਂ ਸਹੀ ਨਹੀਂ ਲੱਗਦਾ ਮਾਮਾ।
ਇਧਰ
ਮੈਂ ਇੰਟਰਵਿਊ ਕਰਾਵਾਂ ਜੀ
ਕਰਾਓ ਕਰਾਓ ਕਰਾਓ, ਇੰਟਰਵਿਊ ਕਰੋ।
ਇੱਧਰ। ਆਏ ਭਾਜੀ ਆਪਣੇ।
ਮੈਂ ਕਿੱਥੇ ਆ? ਮੈਂ ਕਿੱਥੇ ਆ?
ਨਹੀਂ ਨਹੀਂ, ਹਾਂਜੀ, ਇਹ ਭਾਜੀ ਆਪਣੇ ਫੌਜੀ ਆਏ, ਠੀਕ ਹੈ?
ਉਹ ਮੈਂ ਕਿੱਥੇ ਆ?
ਹੈਂ?
ਮੈਂ
ਹਾਂਜੀ, ਇਹ ਭਾਜੀ ਆਏ ਨੇ ਆਪਣੇ, ਠੀਕ ਹੈ?
ਹਾਂ
ਫੌਜੀ ਭਾਜੀ ਆ, ਡਿਊਟੀ ਕਰਦੇ ਨੇ, ਬਹੁਤ ਵਧੀਆ ਬੰਦੇ ਨੇ, ਠੀਕ ਹੈ ਨਾ?
ਠੀਕ ਆ।
ਕੋਈ ਨਸ਼ਾ ਪਤਾ ਨਹੀਂ ਕਰਦੇ, ਠੀਕ ਆ? ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦੇ, ਬਹੁਤ ਵਧੀਆ ਦੇਸ਼ ਦੀ ਸੇਵਾ ਕਰਨ ਦੇ ਨੇ ਜੀ।
ਹਾਂ ਠੀਕ ਆ ਜੀ, ਹਾਂ ਜੋੜੋ ਹੁਣ। ਚਲੋ, ਸਤਿ ਸ੍ਰੀ ਅਕਾਲ।
ਓਏ ਏਦਾਂ ਤੂੰ ਵੀ ਖਿਡੌਣੇ ਮੁੰਡੇ ਕੋਲ ਤੋਂ ਉਹਦਾ ਰੋਲਿਆ ਸਾਹਮਣੇ ਇੱਕ ਦੂਜਾ ਉਹਨੂੰ
ਓਏ ਦਾ ਸਤਾਇਆ ਨਾ ਕਰੋ ਓਏ, ਨਿੱਕੇ ਨਿਆਣਿਆਂ ਨੂੰ ਸਤਾਇਆ ਨਾ ਕਰੋ।
ਓਏ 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 ਹੋਏ ਹੋਏ, ਚੱਲ ਲੱਲੀ ਲੱਲੀ
ਆਹ ਰਵਾਤਾ ਹੀ ਓਏ, ਰਵਾਤਾ ਹੀ, ਕਿੱਡੇ ਪਾਪੀ ਹੋਏ।
ਵੀਡੀਓ ਕਾਲ ਕਰਦੇ ਗੱਗੂ ਮੱਗੂ।
ਲੱਲੀ ਲੱਲੀ ਗੱਗੂ ਮੰਨੂ, ਉਹ ਤੇ ਪਵਾ ਕੇ ਦੇਈ, ਮੈਂ ਲੈ ਕੇ ਆਉਣਾ।
ਵੇਖੀ ਸਾਰੀ ਸਾਰੀ ਵੇਖੀ।
ਚਲੋ ਜੀ, ਐਂਡ ਕਰ ਦਈਏ ਨਾ ਹੁਣ।
ਉਹ ਬੜਾ ਹੋਰ ਦਾ ਹੋਰ ਦਾ।
ਚਲੋ ਜੀ, ਅੱਜ ਦਾ ਪ੍ਰੋਗਰਾਮ ਹੋ ਚੁੱਕਾ ਹੈ ਸਮਾਪਤ ਤੇ ਮਿਲਦੇ ਆ ਤੁਹਾਨੂੰ ਅੱਗੇ ਦੀਆਂ ਕਲਿੱਪਾਂ ਦੇ ਵਿੱਚ।
ਬਾਂਡੀ ਆ।
ਮੈਂ ਨਾ ਕਲੋਜ਼ਿੰਗ ਦਿਆਂ ਹੀ ਕਰਨਾ ਕਰਦਾ।
ਰਵਾਤਾ ਹੀ ਮੰਨੂ ਨੇ ਭੈਣ।
ਕਲੋਜ਼ਿੰਗ ਸਪੀਚ ਦੇ ਦਈਏ ਛੇਤੀ ਛੇਤੀ। ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ।
ਅਗਲੇ ਵਲੌਗ ਦੇ ਵਿੱਚ ਨੈਕਸਟ ਡੇ।
ਅਗਲੇ ਪਾਰਟ 2 ਦੇ ਵਿੱਚ। ਅੱਜ ਹੀ ਤੇਲ, ਕੱਲ ਕੀ ਹੋਣਾ?
ਕੱਲ ਵੇਲੇ ਸ਼ਾਮ ਨੂੰ ਕਟਿੰਗ।
ਹੈ? ਕੱਲ ਵਿਹਲੇ, ਸ਼ਾਮਾਂ ਨੂੰ ਕੀ?
ਕਟਿੰਗ।
ਸ਼ਾਮਾਂ ਨੂੰ ਕਟਿੰਗ ਕਾਹਦੀ?
ਫੇਸ਼ੀਅਲ ਵੀ, ਫੇਸ਼ੀਅਲ ਵੀ।
ਅੱਛਾ।
ਬਾਕੀ ਕੀਤੀ ਮੈਂ। ਫੇਸ਼ੀਅਲ ਵੀ।
ਕਟਿੰਗ ਵਟਿੰਗ ਫੇਸ਼ੀਅਲ, ਸੋਹਣੇ ਹੋਵਾਂਗੇ ਤੇ ਮਿਲਦੇ ਆ ਤੁਹਾਨੂੰ ਵਿਆਹ 'ਚ।
ਬਾਕੀ ਕੀਤੀ ਆ।
ਤੇ ਸਾਡਾ ਸਪੈਸ਼ਲ ਬਾਰਬਰ, ਬਾਰਬਰ ਕਹਿਣ ਡਿਆ ਵੇਲਾ ਤੈਨੂੰ ਇੰਗਲਿਸ਼ 'ਚ।
ਓਕੇ।
ਉਹਦਾ ਹੈ ਤਾਂ ਨਹੀਂ ਆ ਤੂੰ।
ਓਕੇ, ਨਹੀਂ, barber sale salon UK and Canada. ਦੱਸ ਦੇ ਮੈਨੂੰ, UK and Canada.
ਯਾ।
ਹੈ।
ਯਾ।
ਯਾ ਐਂਡ ਆਸਟ੍ਰੇਲੀਆ, ਸਾਰਾ ਪ੍ਰੋਡਕਟ ਉੱਥੋਂ ਨੇ, ਅਮਰੀਕਾ ਔਰ ਕੈਨੇਡਾ।
ਇਹ ਭਾਜੀ ਨਹੀਂ ਸੈੱਟ ਹੋਏ ਆ।
ਹਾਂ, ਉੱਥੋਂ ਸਭ ਕੁਝ ਆਏਗਾ ਆਪਣਾ, ਯੂਕੇ, ਆਸਟ੍ਰੇਲੀਆ, ਅਮਰੀਕਾ। ਉਹੀ ਆਪਣਾ। ਓਕੇ।
ਚਲੋ, ਮਿਲਦੇ ਆ ਤੁਹਾਨੂੰ ਅਗਲੇ ਪਾਰਟ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ। ਤੇ ਚੈਨਲ ਨੂੰ Subscribe ਤੇ ਕਰ ਦਿਆ ਕਰੋ।
Subscribe ਕਰੋ।
Subscribe ਤੇ ਕਰ ਦਿਆ ਕਰੋ।
ਮੇਰੇ ਵਿਆਹ।
ਚਲੋ ਜੀ, ਚੰਗਾ ਜੀ, ਮਿਲਦੇ ਹਾਂ ਅਗਲੇ ਵਾਰ। ਬਾਏ ਬਾਏ ਕਰ ਦੋ ਜੀ, ਬਾਏ ਬਾਏ।
Bye bye.
ਚੰਗਾ ਜੀ, ਓਕੇ।
ਉਹ।